ਕਾਦਰਯਾਰ ਦਾ ਕਿੱਸਾ ਪੂਰਨ ਭਗਤ। ਸਭ ਤੋਂ ਪਹਿਲੇ ਨੰਬਰ 'ਤੇ ਕਾਦਰਯਾਰ ਪੂਰਨ ਭਗਤ ਦਾ ਕਿੱਸਾ ਲਿਖਣ ਕਰਕੇ ਵਧੇਰੇ ਪ੍ਰਸਿੱਧ ਹੋਇਆ। ਉਸ ਨੂੰ ਆਪਣੇ ਸਮੇਂ ਦੇ ਹਾਕਮਾਂ ਕੋਲੋਂ ਇਨਾਮ ਵੀ ਮਿਲੇ। ਪੂਰਨ ਦੀ ਕਥਾ ਲਿਖਣ ਕਰਕੇ ਉਸ ਨੂੰ ਖੂਹ ਇਨਾਮ ਵਜੋਂ ਮਿਲਿਆ। ਸਭ ਤੋਂ ਪਹਿਲੇ ਨੰਬਰ 'ਤੇ ਆ ਜਾਂਦਾ ਪੂਰਨ ਦਾ ਜਨਮ। ਅਲਫ ਆਖ ਸਖੀ ਸਿਆਲਕੋਟ ਅੰਦਰ, ਪੂਰਨ ਪੁੱਤ ਸਲਵਾਨੇ ਜਾਇਆ ਈ। ਜਦੋਂ ਜੰਮਿਆ ਰਾਜੇ ਨੂੰ ਖਬਰ ਹੋਈ, ਸੱਦ ਪੰਡਤਾਂ ਵੇਦ ਪੜ੍ਹਾਇਆ ਈ। ਅਲਫ, ਅਲਫ ਅੱਲਾ ਦਾ ਸੰਬੋਧਨ ਆ, ਉਰਦੂ ਵਰਣਮਾਲਾ ਦਾ ਪਹਿਲਾ ਅੱਖਰ ਆ ਅਲਫ। ਪ੍ਰਸੰਗ ਆ ਜਾਂਦਾ। ਇਹ ਕਾਵਿ ਟੋਟਾ ਸਾਡੀ ਪੰਜਾਬੀ ਦੀ ਪਾਠ ਪੁਸਤਕ ਸਾਹਿਤਮਾਲਾ ਦੇ ਕਵਿਤਾ ਭਾਗ ਵਿੱਚੋਂ ਕਿੱਸਾ ਪੂਰਨ ਭਗਤ ਵਿੱਚੋਂ ਪੂਰਨ ਦਾ ਜਨਮ ਸਿਰਲੇਖ ਹੇਠ ਹੈ। ਅਲਫ ਆਖ ਸਖੀ ਸਿਆਲਕੋਟ ਅੰਦਰ, ਪੂਰਨ ਪੁੱਤ ਸਲਵਾਨੇ ਜਾਇਆ ਈ। ਹੁਣ ਅਸੀਂ ਵਿਆਖਿਆ ਕਰ ਰਹੇ ਹਾਂ। ਸਖੀ, ਹੇ ਸਖੀ, ਹੇ ਸਹੇਲੀ, ਤੂੰ ਦੱਸ ਕਿ ਸਿਆਲਕੋਟ ਵਿਖੇ ਰਾਜੇ ਸਲਵਾਨ ਦੇ ਘਰ ਪੂਰਨ ਨਾਂ ਦਾ ਪੁੱਤ ਦਾ ਜਨਮ ਹੋਇਆ। ਜਦੋਂ ਜੰਮਿਆ ਰਾਜੇ ਨੂੰ ਖਬਰ ਹੋਈ, ਸੱਦ ਪੰਡਤਾਂ ਵੇਦ ਪੜ੍ਹਾਏ। ਜਦੋਂ ਉਹਦੇ ਜਨਮ ਦੀ ਰਾਜੇ ਨੂੰ ਖਬਰ ਹੋਈ ਤਾਂ ਉਸਨੇ ਪੰਡਤਾਂ ਨੂੰ ਸੱਦ ਕੇ ਉਸ ਨੂੰ ਜੋਤਿਸ਼ ਵਿੱਦਿਆ ਦੀ ਕਿਤਾਬ ਰਾਹੀਂ ਬੱਚੇ ਦੀ ਕਿਸਮਤ ਬਾਰੇ ਦੱਸਣ ਲਈ ਕਿਹਾ। ਵੇਦ ਉੱਤੇ ਜਿਵੇਂ ਲਿਖਿਆ ਸੀ ਤਿਵੇਂ ਪੰਡਤਾਂ ਆ ਕੇ ਸੁਣਾ ਦਿੱਤਾ। ਜਿਸ ਤਰੀਕੇ ਦੇ ਨਾਲ ਉਸ ਕਿਤਾਬ ਦੇ ਵਿੱਚ, ਉਸ ਪੁਸਤਕ ਦੇ ਵਿੱਚ, ਜੋਤਿਸ਼ ਵਿੱਦਿਆ ਦੀ ਕਿਤਾਬ ਦੇ ਵਿੱਚ ਜਿਹੜਾ ਕੁਛ ਵੀ ਜਿਵੇਂ ਵੀ ਲਿਖਿਆ ਹੋਇਆ ਸੀ, ਪੰਡਤਾਂ ਨੇ ਉਸੇ ਤਰੀਕੇ ਨਾਲ ਪੜ੍ਹ ਕੇ ਸੁਣਾ ਦਿੱਤਾ। ਕਿਸ ਨੂੰ? ਰਾਜੇ ਸਲਵਾਨ ਨੂੰ। ਪੂਰਨ ਇੱਕ ਹਨੇਰਿਓਂ ਨਿਕਲਿਆ ਸੀ, ਦੂਜੀ ਕੋਠੜੀ ਦੇ ਵਿੱਚ ਪਾ ਦਿੱਤਾ। ਇਸ ਤਰ੍ਹਾਂ ਨਾਲ ਪੰਡਤਾਂ ਦੀ ਸਲਾਹ ਅਨੁਸਾਰ ਜੋ ਜੋਤਿਸ਼ ਵਿੱਦਿਆ ਨੇ ਦੱਸਿਆ, ਪੂਰਨ ਨੂੰ 12 ਸਾਲਾਂ ਲਈ ਭੋਰੇ ਵਿੱਚ ਪਾ ਦਿੱਤਾ। ਪੂਰਨ ਜਦੋਂ ਮਾਂ ਦੀ ਕੁੱਖ ਦੇ ਹਨੇਰੇ ਵਿੱਚੋਂ ਨਿਕਲਿਆ ਸੀ ਤਾਂ ਉਸ ਨੂੰ 12 ਸਾਲਾਂ ਲਈ ਫਿਰ ਭੋਰੇ ਵਿੱਚ ਪਾ ਦਿੱਤਾ, ਭਾਵ ਭੋਰੇ ਵਿੱਚ ਉਸ ਦਾ ਪਾਲਣ ਪੋਸ਼ਣ ਕੀਤਾ ਗਿਆ। ਇਸ ਤੋਂ ਬਾਅਦ ਆ ਜਾਂਦਾ ਸਾਡੇ ਕੋਲੇ ਇੱਛਰਾਂ ਨੂੰ ਪੂਰਨ ਦੀ ਸਜ਼ਾ ਦਾ ਪਤਾ ਲੱਗਣਾ। ਖੇ ਖਬਰ ਹੋਈ ਰਾਣੀ ਇੱਛਰਾਂ ਨੂੰ, ਜਿਸ ਜਾਇਆ ਪੂਰਨ ਪੁੱਤ ਸਾਈ। ਚੂੜਾ ਭੰਨ ਕੇ ਤੋੜ ਹਮੇਲ ਬੀੜੇ, ਵਾਲ ਪੁੱਟ ਰਾਣੀ ਸਿਰ ਖਾਕ ਪਾਈ। ਮੰਦਾ ਘਉ ਪਿਆਰਿਆਂ ਪੁੱਤਰਾਂ ਦਾ, ਰਾਣੀ ਭੱਜ ਕੇ ਰਾਜੇ ਦੇ ਪਾਸ ਆਈ। ਕਾਦਰਯਾਰ ਖੜੋਏ ਪੁਕਾਰ ਕਰਦੀ, ਇਹਦੇ ਨਾਲ ਕੀ ਰਾਜਾ ਵੈਰ ਸਾਈ।
ਇਸ ਪੈਰੇ ਦੇ ਵਿੱਚ ਇਹ ਸਮਝਾਇਆ ਗਿਆ ਵਾ, ਦੱਸਿਆ ਗਿਆ ਵਾ ਕਿ ਜਦੋਂ ਪੂਰਨ ਨੂੰ ਜਨਮ ਦੇਣ ਵਾਲੀ ਮਾਤਾ ਇੱਛਰ ਨੂੰ ਪੂਰਨ ਦੇ ਵਿਰੁੱਧ ਰਾਜੇ ਦੇ ਗੁੱਸੇ ਦਾ ਪਤਾ ਲੱਗਦਾ ਵਾ, ਤਾਂ ਉਹ ਉਹਦੇ ਕੋਲ, ਰਾਜੇ ਕੋਲ ਜਾਂਦੀ ਆ, ਤਾਂ ਇੱਕਦਮ ਉਹ ਆਪਣੇ ਚੂੜੇ ਨੂੰ ਭੰਨ ਦਿੰਦੀ ਆ, ਗਲ ਦੇ ਵਿੱਚ ਪਾਏ ਹੋਏ ਗਹਿਣੇ, ਬੀੜੇ, ਮਤਲਬ ਕਿ ਜੋ ਵੀ ਬਟਨ ਵਗੈਰਾ ਵਾ, ਜੋ ਵੀ ਮਾਲਾ ਵਗੈਰਾ ਵਾ ਉਹਦੇ ਕੋਲੇ, ਸਾਰਾ ਕੁਛ ਉਹ ਖਿੱਚ ਦਿੰਦੀ ਆ, ਤੋੜ ਦਿੰਦੀ ਆ। ਫਿਰ ਆਪਣੇ ਵਾਲ ਪੁੱਟ ਲੈਂਦੀ ਆ, ਸਿਰ 'ਚ ਮਿੱਟੀ ਪਾ ਲੈਂਦੀ ਆ। ਮੰਦਾ ਘਾਉ ਪਿਆਰਿਆਂ ਪੁੱਤਰਾਂ ਦਾ, ਕਿਉਂਕਿ ਮਾਵਾਂ ਲਈ ਆਪਣੇ ਪੁੱਤਰਾਂ ਦੇ ਦੁੱਖ ਦਾ ਜ਼ਖਮ ਸਹਿਣਾ ਬੜਾ ਹੀ ਔਖਾ ਹੁੰਦਾ। ਰਾਣੀ ਭੱਜ ਕੇ ਰਾਜੇ ਦੇ ਪਾਸ ਆਈ। ਫਿਰ ਰਾਣੀ ਰਾਜੇ ਦੇ ਕੋਲੇ ਆਉਂਦੀ ਆ। ਕਾਦਰਯਾਰ ਖੜੋਏ ਪੁਕਾਰ ਕਰਦੀ, ਇਹਦੇ ਨਾਲ ਕੀ ਰਾਜਾ ਵੈਰ ਸਹੀ। ਫਿਰ ਰਾਜੇ ਨੂੰ ਪੁੱਛਦੀ ਆ, ਰਾਜਾ ਸਲਵਾਨ ਨੂੰ ਰਾਣੀ ਇੱਛਰਾ ਪੁੱਛਦੀ ਆ ਵੀ ਇਹਦੇ ਕੋਲੋਂ ਕਿਹੜੀ ਐਸੀ ਗਲਤੀ ਹੋ ਗਈ ਵੀ ਜਿਹੜੇ ਪੁੱਤਰ ਨੂੰ ਮਾਰਨ ਦੇ ਲਈ ਵੀ ਤਿਆਰ ਹੋ ਗਏ, ਵੀ ਇਹੋ ਜਿਹੀ ਕਿਹੜੀ ਗਲਤੀ ਹੋ ਗਈ ਇਹਦੇ ਕੋਲੋਂ। ਅਗਲਾ ਪੈਰਾ। ਗੈਨ ਗਮ ਖਾਧਾ ਰਾਣੀ ਹੋਈ ਅੰਨ੍ਹੀ, ਆਹੀਂ ਮਾਰਦੀ ਰੱਬ ਦੇ ਦੇਖ ਬੂਹੇ। ਪੁੱਤਰ ਪਕੜ ਬੇਗਾਨਿਆਂ ਮਾਪਿਆਂ ਦੇ, ਪੂਰਨ ਭਗਤ ਨੂੰ ਲੈ ਗਏ ਬਾਹਰ ਜੂਹੇ। ਉਹਦੇ ਦਸਤ ਸਹਿਕਾਏ ਕੇ ਵੱਢਿਓ ਨੇ, ਉਹਦੀ ਲੋਥ ਵਹਾਉਂਦੇ ਵਿੱਚ ਖੂਹੇ। ਕਾਦਰਯਾਰ ਆ ਲੂਣਾ ਨੂੰ ਦੇਣ ਰਤੂ, ਵੇਖ ਲਾਂਵਦੀ ਹਾਰ ਸ਼ਿੰਗਾਰ ਸੂਹੇ। ਗੈਨ ਗਮ ਖਾਧਾ ਰਾਣੀ ਹੋਈ ਅੰਨ੍ਹੀ, ਐਡਾ ਵੱਡਾ ਵਿਛੋੜਾ, ਆਪਦੇ ਪੁੱਤਰ ਦਾ ਐਡਾ ਵੱਡਾ ਵਿਛੋੜਾ ਸਹਿ ਕੇ ਰਾਣੀ ਇੱਕਦਮ ਅੰਨ੍ਹੀ ਹੋ ਗਈ। ਰੱਬ ਦੇ ਦਰ ਦੇ ਉੱਤੇ ਧਾਹਾਂ ਮਾਰਦੇ ਆ ਵੀ ਪ੍ਰਮਾਤਮਾ ਮਿਹਰ ਕਰ, ਇਹ ਕੀ ਹੋ ਗਿਆ ਮੇਰੇ ਪੁੱਤਰ ਨਾਲ। ਪੁੱਤਰ ਪਕੜ ਬੇਗਾਨਿਆਂ ਮਾਪਿਆਂ ਦੇ, ਪੂਰਨ ਭਗਤ ਨੂੰ ਲੈ ਕੇ ਬਾਹਰ ਜੂਹੇ। ਜਿਹੜੇ ਜਲਾਦ ਸੀ ਬੇਗਾਨੇ ਮਾਪਿਆਂ ਦੇ ਪੁੱਤਰ, ਉਹ ਪੂਰਨ ਭਗਤ ਨੂੰ ਬਾਹਰ ਲੈ ਕੇ ਚਲੇ ਗਏ। ਉਹਦੇ ਦਸਤ ਸਹਿਕਾਏ ਕੇ ਵੱਢਿਓ ਈ, ਤੇ ਉਹਦੇ ਜਿਹੜੇ ਹੱਥ ਪੈਰ ਨੇ ਨਾ, ਉਹਨਾਂ ਨੂੰ ਤੜਫਾ ਤੜਫਾ ਕੇ ਵੱਢ ਦਿੱਤੇ। ਉਹਦੀ ਲੋਥ ਵਹਾਉਂਦੇ ਵਿੱਚ ਖੂਹੇ, ਉਹਦੀ ਲੋਥ ਨੂੰ ਖੂਹ ਵਿੱਚ ਸੁੱਟ ਦਿੱਤਾ। ਕਾਦਰਯਾਰ ਆ ਲੂਣਾ ਨੂੰ ਦੇਖ ਰਤੂ, ਵੇਖ ਲਾਂਵਦੀ ਹਾਰ ਸ਼ਿੰਗਾਰ ਸੂਹੇ। ਤੇ ਫਿਰ ਉਹਨਾਂ ਨੇ ਉਹਦੀ ਮਤਰੇਈ ਮਾਂ ਲੂਣਾ ਨੂੰ ਉਹਦਾ ਲਹੂ ਲਿਆ ਕੇ ਦੇ ਦਿੱਤਾ ਤੇ ਉਹਨੇ ਆਪਣੇ ਖੁਸ਼ੀ ਵਿੱਚ ਸੂਹੇ ਲਾਲ ਹਾਰ ਸ਼ਿੰਗਾਰ ਲਾ ਕੇ ਬੈਠੀ ਹੋਈ ਸੀ। ਮਤਰੇਈ ਮਾਂ ਲੂਣਾ, ਅਸਲੀ ਮਾਂ ਇੱਛਰਾ, ਮਤਰੇਈ ਮਾਂ ਲੂਣਾ।